ਇੱਕ ਤਾਂ ਯਾਰਾਂ 'ਚ ਬਹਿਣ ਦਾ, ਸੱਚੀ ਗੱਲ ਮੂੰਹ ਤੇ ਕਹਿਣ ਦਾ, ਵੈਲੀ ਨਾਲ ਪੰਗਾ ਲੈਣ ਦਾ ਚਸਕਾ ਏ ਯਾਰਾਂ ਨੂੰ, ਹੁਸਨਾਂ ਦਾ ਵੇਂਦੇ ਰਹਿਣ ਦਾ ਚਸਕਾ ਏ ਯਾਰਾਂ ਨੂੰ, ਨੱਡੀਆਂ ਦਾ ਝਾਕਾ ਲੈਣ ਦਾ। ਦੇਖੋ, ਮੈਂ ਬਿਮਾਰ ਹੋਇਆ ਸੀਗਾ ਨਸ਼ਿਆਂ ਕਰਕੇ ਤੇ ਮੈਂ ਸੁੱਕੇ ਜਿਹੇ ਨਸ਼ਿਆਂ 'ਚ ਪੈ ਗਿਆ ਸੀਗਾ। ਮੈਂ ਆਲਮੋਸਟ ਲਾ ਲਓ ਮੌਤ ਦੇ ਮੂੰਹ ਤੋਂ ਨਿਕਲ ਕੇ ਆਇਆ। ਪਲੀਜ਼ ਮੇਰੇ ਸਾਰੇ ਭੈਣ ਭਰਾਵੋ, ਸੁੱਕੇ ਨਸ਼ਿਆਂ ਤੋਂ ਦੂਰ ਰਹੋ। ਗਲਾਸੀ ਠੀਕ ਹੈ ਮਾੜੀ ਮੋਟੀ, ਬਟ ਸੁੱਕੇ ਨਸ਼ਿਆਂ ਤੋਂ, ਗਲਾਸੀ ਤਾਂ ਪੰਜਾਬੀਆਂ ਦਾ ਕਲਚਰ ਹੈ ਸਾਡਾ।
21 ਸਾਲ ਹੋ ਗਏ ਇੰਡਸਟਰੀ ਦੇ ਵਿੱਚ, ਅੱਜ ਵੀ ਨਾਮ ਚੱਲਦਾ ਹੈ।
ਹਾਂਜੀ, ਬਸ ਮਿਹਰ ਹੈ ਵਾਹਿਗੁਰੂ ਦੀ, ਬਸ ਹੋ ਹੀ ਜਾ ਰਿਹਾ, ਧੱਕਾ ਲੱਗੀ ਜਾ ਰਿਹਾ ਤੇ ਹੋ ਹੀ ਜਾ ਰਿਹਾ ਸਭ ਕੁਝ, ਆਪੇ ਹੀ ਪਤਾ ਨਹੀਂ। PTC ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਮੈਨੂੰ। ਜਦੋਂ ਮੈਨੂੰ ਅਵਾਰਡ ਮਿਲਿਆ ਤੇ ਬਹੁਤ ਅੱਛਾ ਲੱਗਿਆ ਮੈਨੂੰ, ਬਹੁਤ ਹੌਸਲਾ ਜਿਹਾ ਹੋਇਆ। ਉਸ ਤੋਂ ਬਾਅਦ ਮੁੜ ਕੇ 4 ਸਾਲ ਬੈਸਟ ਮਿਊਜ਼ਿਕ ਡਾਇਰੈਕਟਰ ਦਾ ਅਵਾਰਡ ਮਿਲਿਆ ਮੈਨੂੰ PTC ਤੋਂ। Thanks ਕਰਨਾ ਚਾਹੁੰਦਾ PTC ਦਾ, ਸ਼ੁਰੂ ਤੋਂ ਮੇਰੀ ਬਾਂਹ ਫੜੀ PTC ਨੇ, ਮੈਨੂੰ ਪ੍ਰਮੋਟ ਕੀਤਾ ਵਰਲਡ ਵਾਈਡ ਤੇ ਇੱਕ ਰੀਜਨਲ ਆਰਟਿਸਟ ਨੂੰ ਇੱਕ ਇੰਟਰਨੈਸ਼ਨਲ ਆਰਟਿਸਟ ਬਣਾਇਆ। ਰੈਪ ਰੂਪ ਦਾ ਤੇ ਸਿੰਗਿੰਗ ਦਾ ਤੁੱਕਾ ਜਿਹਾ ਲੱਗ ਗਿਆ, but my first passion is music making. ਬਹੁਤ ਸਾਰੇ ਕਲਾਕਾਰ ਮੈਂ ਮਿਊਜ਼ਿਕ ਦਿੱਤੇ ਤੇ ਅੱਜ ਵੀ ਮੇਰੀ ਗਲੋਰੀ ਐਲਬਮ 'ਚ ਮੇਰਾ ਹੀ ਸਾਰਾ ਮਿਊਜ਼ਿਕ ਹੈ, ਬਹੁਤ ਐਪਰੀਸ਼ੀਏਟ ਕੀਤਾ ਜਾ ਰਿਹਾ।
Yo Yo Honey Singh, ਇਹ ਨਾਮ ਕਿਹਨੂੰ ਨਹੀਂ ਪਤਾ? ਸਭਨਾਂ ਨੂੰ ਪਤਾ, ਕਿਉਂਕਿ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਨਾਮ ਨਾਮ ਹੀ ਕਾਫੀ ਹੈ। ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਅਸੀਂ ਮੈਲਬਨ ਤੋਂ ਹਾਂ ਜੀ, ਜਿੱਥੇ ਸਾਡੇ ਨਾਲ ਆਪਣੇ ਹਰਮਨ ਪਿਆਰੇ ਆਰਟਿਸਟ ਨੇ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਮਿਲ ਕੇ। ਸਭਨਾਂ ਦਾ ਇੱਕ ਸੁਪਨਾ ਹੁੰਦਾ ਨਾ ਕਿ ਵੱਡੇ ਆਰਟਿਸਟ ਦੇ ਕੋਲ ਖੜੇ ਹੋਵੋ। ਮੈਨੂੰ ਤੇ ਇੰਨਾ ਵਧੀਆ ਮੌਕਾ ਮਿਲ ਰਿਹਾ ਕਿ ਉਹਨਾਂ ਦੇ ਨਾਲ ਇੰਟਰਵਿਊ ਕਰਨ ਦਾ ਵੀ ਮੌਕਾ ਮਿਲ ਰਿਹਾ। ਸੋ ਮੈਲਬਨ 'ਚ ਸ਼ੋਅ ਕਰਨ ਆਏ ਨੇ, ਸ਼ੋਅ ਹੋ ਰਿਹਾ ਜੀ, ਦੱਸਾਂਗੇ ਹੁਣ ਤੁਹਾਨੂੰ, ਪਹਿਲਾਂ ਸਰਪ੍ਰਾਈਜ਼ ਖੋਲੀਏ ਜੀ। Welcome to Melbourne. ਪਹਿਲਾਂ ਤੇ ਕਿੰਨੇ ਸਾਲਾਂ ਬਾਅਦ ਆਏ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਜੀ 11 ਸਾਲ ਬਾਅਦ ਆ ਰਿਹਾ ਆਸਟ੍ਰੇਲੀਆ।
ਆਸਟ੍ਰੇਲੀਆ ਦੇ ਵਿੱਚ 21 ਸਾਲ ਹੋ ਗਏ ਇੰਡਸਟਰੀ ਦੇ ਵਿੱਚ, ਅੱਜ ਵੀ ਨਾਮ ਚੱਲਦਾ ਹੈ।
ਹਾਂਜੀ, ਬਸ ਮਿਹਰ ਹੈ ਵਾਹਿਗੁਰੂ ਦੀ, ਬਸ ਹੋ ਹੀ ਜਾ ਰਿਹਾ, ਧੱਕਾ ਲੱਗੀ ਜਾ ਰਿਹਾ ਤੇ ਹੋ ਹੀ ਜਾ ਰਿਹਾ ਸਭ ਕੁਝ, ਆਪੇ ਹੀ ਪਤਾ ਨਹੀਂ ਕਿੱਦਾਂ ਹੋ ਰਿਹਾ।
ਆਪੇ ਹੋ ਰਿਹਾ ਜਾਂ ਤੁਸੀਂ ਕੁਝ ਕਰ ਰਹੇ ਹੋ?
ਮੈਂ ਬਸ ਮਿਹਨਤ ਕਰ ਰਿਹਾ, ਹੋਰ ਕੁਛ ਨਹੀਂ। ਸ਼ੁਰੂ ਤੋਂ ਮਿਹਨਤ ਹੀ ਕੀਤੀ ਹੈ ਬਸ, ਬਾਕੀ ਲੱਕ ਜਿਹਾ ਚੱਲਿਆ, ਮੈਨੂੰ ਇੱਦਾਂ ਲੱਗਿਆ ਤੁੱਕਾ ਜਿਹਾ ਚੱਲ ਗਿਆ, ਫਿੱਟ ਹੋ ਗਿਆ ਤੇ ਲੋਕੀ ਪਿਆਰ ਕਰਨ ਲੱਗ ਗਏ। ਵੈਸੇ ਗੱਲ ਵੀ ਹੈਗੀ ਮੇਰੇ 'ਚ।
ਮੈਂ ਇਹੀ ਪੁੱਛਣ ਲੱਗੀ ਸੀ ਕਿ ਇਹ ਤੁੱਕੇ ਦੇ ਪਿੱਛੇ ਗੱਲ ਕੀ ਹੈ, ਰਾਜ਼ ਕੀ ਹੈ?
ਰਾਜ਼ ਕੁਛ ਨਹੀਂ, I just love music and I just spend most of my time in my life to music and to the hard work. Punjabi 'ਚ ਗੱਲ ਕਰੀਏ ਤੇ ਹਾਰਡ ਵਰਕ ਕਰਨ ਦੀ ਕੋਸ਼ਿਸ਼ ਕਰਦਾ ਤੇ ਰੱਬ ਮਿਹਰ ਕਰਦਾ ਹੈ ਤੇ ਫਲ ਲਾਉਂਦਾ। ਤੇ ਮੁੜ ਕੇ ਤੁਹਾਡੇ ਸਾਹਮਣੇ ਅੱਜ ਮੇਰੀ ਐਲਬਮ ਨਵੀਂ ਰਿਲੀਜ਼ ਹੋਈ ਹੈ ਜੀ ਗਲੋਰੀ, ਉਹਨੂੰ 8 ਦਿਨ ਹੋਏ ਆ ਤੇ 12 ਕੰਟਰੀਜ਼ 'ਚ ਟ੍ਰੈਂਡ ਕਰ ਰਹੀ ਹੈ ਤੇ ਇੰਡੀਆ 'ਚ ਵੀ ਨੰਬਰ 1 ਹੈ ਤੇ ਵਰਲਡ 'ਚ ਨੰਬਰ 2 ਆ ਰਹੀ ਹੈ ਜੀ, ਤੇ ਤੁਸੀਂ ਉਹਨੂੰ ਸਪੋਰਟ ਕਰਿਓ। ਉਹਦੇ ਹੀ ਕਰਕੇ ਅਸੀਂ ਗਲੋਰੀ ਟੂਰ ਲੈ ਕੇ ਆਏ ਹਾਂ ਜੀ ਆਸਟ੍ਰੇਲੀਆ ਨਿਊਜ਼ੀਲੈਂਡ ਦਾ, ਤੇ ਪਹਿਲਾ ਸ਼ੋਅ 8 ਤਰੀਕ ਨੂੰ ਮੈਲਬਨ 'ਚ, 7 ਤਰੀਕ ਨੂੰ ਸੌਰੀ, ਮੈਲਬਨ 'ਚ, ਤੇ ਉਸ ਤੋਂ ਬਾਅਦ ਮੁੜ ਕੇ ਸਾਰੀ ਥਾਵਾਂ 'ਤੇ ਜਾਵਾਂਗੇ, ਬ੍ਰਿਸਬੇਨ, ਐਡਲੇਡ ਤੇ ਸਿਡਨੀ ਤੇ ਨਿਊਜ਼ੀਲੈਂਡ, ਤੇ ਅਸੀਂ ਆਕਲੈਂਡ ਵੀ ਜਾਵਾਂਗੇ।
7th ਨੂੰ।
ਤੇ ਪੰਜਾਬੀਆਂ ਨੂੰ ਰਿਕੁਐਸਟ ਹੈ ਸਾਰਿਆਂ ਨੂੰ ਵੀ ਸਿੰਘ ਆਇਆ ਇੱਕ, ਭਾਵੇਂ ਅੱਧਾ ਸਿੰਘ ਆ, ਪੂਰਾ ਸਿੰਘ ਨਹੀਂ ਹੈਗਾ, ਬਟ ਸਿੰਘ ਤਾਂ ਹੈਗਾ, ਤੇ ਪਿੱਠ ਨਾ ਲੱਗਣ ਦਿਓ ਪੰਜਾਬੀਓ। ਭੰਗੜੇ ਪਾਵਾਂਗੇ ਤੇ ਮੌਜਾਂ ਕਰਾਂਗੇ, ਤੇ ਹੁੰਮ ਹੁਮਾ ਕੇ ਪਹੁੰਚਿਓ ਸਾਰੇ।
ਕਿਆ ਬਾਤ ਹੈ, ਤੁਸੀਂ ਸਰਪ੍ਰਾਈਜ਼ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਹੀ ਸਰਪ੍ਰਾਈਜ਼ ਸੀਗਾ ਜਿਹੜਾ ਮੈਂ ਬਚਾ ਕੇ ਰੱਖਿਆ ਸੀ ਐਂਡ ਲਈ ਕਿ ਮੈਲਬਨ ਦੇ ਵਿੱਚ ਪੂਰੀਆਂ ਧੁੰਮਾਂ ਮਚਾਉਣ ਆਇਆ। ਮੈਲਬਨ ਹੀ ਨਹੀਂ, ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ ਹੈ। 7th ਨੂੰ ਸ਼ੁਰੂ ਹੋ ਰਿਹਾ ਮੈਲਬਨ ਦੇ ਵਿੱਚ, 21st ਨੂੰ ਖਤਮ ਹੋਏਗਾ, ਵਿੱਚ ਨਿਊਜ਼ੀਲੈਂਡ ਵੀ ਜਾਵਾਂਗੇ। ਔਰ ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਕਹਿ ਦਿੱਤਾ ਕਿ ਪੰਜਾਬੀਆਂ ਦਾ ਟੂਰ ਹੈ, ਤੇ ਪੰਜਾਬੀਆਂ ਦੇ ਟੂਰ ਨੂੰ ਤੇ ਫਿਰ ਆਪਣੇ ਪੰਜਾਬੀ ਕਦੇ ਥੱਲੇ ਲੱਗਣ ਹੀ ਨਹੀਂ ਦਿੰਦੇ। ਗੱਲ ਕਰੀਏ ਥੋੜ੍ਹਾ ਜਿਹਾ PTC ਬਾਰੇ, ਪਹਿਲਾ ਅਵਾਰਡ ਤੁਹਾਨੂੰ PTC ਵੱਲੋਂ ਮਿਲਿਆ ਸੀਗਾ, ਉਸ ਤੋਂ ਬਾਅਦ ਤੇ ਲਾਈਨ ਲੱਗੀ ਹੈ, ਠੀਕ ਹੈ?
ਹਾਂਜੀ, ਬਿਲਕੁਲ। ਸੋ PTC ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਮੈਨੂੰ। ਪੰਜਾਬ ਤੋਂ ਸਾਡੇ ਦਿਨੇਸ਼ ਭਾਜੀ ਸਪੀਡ ਰਿਕਾਰਡਸ ਵਾਲੇ, ਤੇ ਮੈਨੂੰ ਅੱਜ ਵੀ ਯਾਦ ਹੈ, ਤੇ ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦਾ ਤੂੰ ਅਵਾਰਡ 'ਤੇ ਚੱਲਣਾ ਹੈ, ਤੇ ਮੈਂ ਕਿਹਾ ਅੱਛਾ ਠੀਕ ਹੈ ਜੀ, ਚੱਲਦੇ ਹਾਂ। ਤੇ ਜਦੋਂ ਮੈਨੂੰ ਅਵਾਰਡ ਮਿਲਿਆ ਤੇ ਬਹੁਤ ਅੱਛਾ ਲੱਗਿਆ ਮੈਨੂੰ, ਬਹੁਤ ਹੌਸਲਾ ਜਿਹਾ ਹੋਇਆ। ਉਸ ਤੋਂ ਬਾਅਦ ਮੁੜ ਕੇ 4 ਸਾਲ ਬੈਸਟ ਮਿਊਜ਼ਿਕ ਡਾਇਰੈਕਟਰ ਦਾ ਅਵਾਰਡ ਮਿਲਿਆ ਮੈਨੂੰ PTC ਤੋਂ, ਤੇ ਉਸ ਤੋਂ ਬਾਅਦ ਬਾਲੀਵੁੱਡ ਨੇ ਵੀ ਕਦਰ ਪਾਈ, ਮੁੱਲ ਪਾਇਆ ਕਿ ਇਹ ਕੌਣ ਹੈ ਮੁੰਡਾ ਨਿੱਕਾ ਜਿਹਾ ਜਿਹੜਾ ਪੰਜਾਬ 'ਚ ਧੂਮਾਂ ਪਾ ਰਿਹਾ। ਤੇ ਮੈਂ thanks ਕਰਨਾ ਚਾਹੁੰਦਾ PTC ਦਾ, ਸ਼ੁਰੂ ਤੋਂ ਮੇਰੀ ਬਾਂਹ ਫੜੀ PTC ਨੇ, ਮੈਨੂੰ ਪ੍ਰਮੋਟ ਕੀਤਾ ਵਰਲਡ ਵਾਈਡ ਤੇ ਇੱਕ ਰੀਜਨਲ ਆਰਟਿਸਟ ਨੂੰ ਇੱਕ ਇੰਟਰਨੈਸ਼ਨਲ ਆਰਟਿਸਟ ਬਣਾਇਆ।
ਇੰਟਰਨੈਸ਼ਨਲ ਆਰਟਿਸਟ ਜਿਹੜੇ ਹੁਣ ਹੈਗੇ ਨੇ, ਵੈਸੇ ਤਾਂ ਸਾਰੇ ਤੁਹਾਡੀ ਕਾਪੀ ਕਰਨਾ ਚਾਹੁੰਦੇ ਨੇ, ਲੇਕਿਨ ਤੁਸੀਂ ਆਪਣੀ ਲਾਈਫ 'ਚ ਕਿਹਦੀ ਕਾਪੀ ਕਰਨਾ ਚਾਹੁੰਦੇ?
ਮੈਂ AR Rahman sir ਨੂੰ ਹੀ ਫੋਲੋ ਕਰਦਾ, ਜਿਹੜੇ ਮਿਊਜ਼ਿਕ ਡਾਇਰੈਕਟਰ ਨੇ ਦੁਨੀਆ 'ਚ ਨੰਬਰ 1, ਤੇ ਉਹ ਬਚਪਨ ਤੋਂ ਉਹਨਾਂ ਨੂੰ ਆਪਣਾ ਆਈਡਲ ਮੰਨਿਆ ਤੇ ਉਹਨਾਂ ਕਰਕੇ ਹੀ ਮੈਂ ਮਿਊਜ਼ਿਕ ਕਰ ਰਿਹਾ। ਮੈਂ ਸਿਰਫ ਮਿਊਜ਼ਿਕ ਡਾਇਰੈਕਟਰ ਹੀ ਬਣਨਾ ਚਾਹੁੰਦਾ ਸੀ, ਰੈਪ ਰੂਪ ਦਾ ਤੇ ਸਿੰਗਿੰਗ ਦਾ ਤੁੱਕਾ ਜਿਹਾ ਲੱਗ ਗਿਆ, but my first passion is music making. ਬਹੁਤ ਸਾਰੇ ਕਲਾਕਾਰ ਮੈਂ ਮਿਊਜ਼ਿਕ ਦਿੱਤੇ ਤੇ ਅੱਜ ਵੀ ਮੇਰੀ ਗਲੋਰੀ ਐਲਬਮ 'ਚ ਮੇਰਾ ਹੀ ਸਾਰਾ ਮਿਊਜ਼ਿਕ ਹੈ, ਬਹੁਤ ਐਪਰੀਸ਼ੀਏਟ ਕੀਤਾ ਜਾ ਰਿਹਾ। ਤੇ ਗਾ ਗੂ ਤੇ ਮੈਂ ਤੁੱਕੇ ਨਾਲ ਲੈਂਦਾ, but yeah, if you ask me what's my best forte, that's music making. ਤੇ ਮੇਰੇ ਆਈਡਲ ਨੇ ਰਹਿਮਾਨ ਸਰ, ਉਹਨਾਂ ਦੀ ਬਸ ਥੋੜ੍ਹੀ ਜਿਹੀ ਵੀ ਨਕਲ ਹੋ ਜਾਏ ਤਾਂ ਬਹੁਤ ਵੱਡੀ ਗੱਲ ਹੈ।
ਗਲੋਰੀ ਦਾ ਨਾਮ ਹੀ ਕਾਫੀ ਹੈ। ਹੁਣ ਤੁਸੀਂ ਇਹ ਦੱਸੋ ਕਿ ਗਲੋਰੀ ਹੋ ਕਿੱਥੇ ਰਿਹਾ 7th ਨੂੰ?
ਗਲੋਰੀ ਦਾ ਪਹਿਲਾ ਸ਼ੋਅ ਹੋ ਰਿਹਾ ਮੈਲਬਨ ਫੈਸਟੀਵਲ ਹਾਲ 7 ਤਰੀਕ ਨੂੰ, ਤੇ ਸਾਰੇ ਪਹੁੰਚਿਓ ਪੰਜਾਬੀਓ। ਪੰਜਾਬੀ ਪੁਰਾਣੇ ਗੀਤ ਵੀ ਗਾਵਾਂਗੇ ਤੇ ਨਵੇਂ ਗੀਤ ਵੀ ਗਾਵਾਂਗੇ, ਤੇ ਠੇਠ ਪੰਜਾਬੀ ਵੀ ਹੋਏਗਾ, ਤੇ ਜਿਹੜਾ ਮਾੜਾ ਮੋਟਾ ਮੈਂ ਅੰਗਰੇਜ਼ੀ ਪੰਜਾਬੀ ਕਰਦਾ ਉਹ ਵੀ ਹੋਏਗਾ। ਤੇ ਪਲੀਜ਼ ਪਹੁੰਚਿਓ, ਰਿਕੁਐਸਟ ਹੈ ਮੇਰੀ।
ਤੇ ਥੋੜ੍ਹਾ ਜਿਹਾ ਕਰਕੇ ਦਿਖਾ ਦਿਓ। ਤੇ
ਮੈਂ ਇੱਕ ਤਾਂ ਯਾਰਾਂ 'ਚ ਬਹਿਣ ਦਾ, ਸੱਚੀ ਗੱਲ ਮੂੰਹ ਤੇ ਕਹਿਣ ਦਾ, ਵੈਲੀ ਨਾਲ ਪੰਗਾ ਲੈਣ ਦਾ ਚਸਕਾ ਏ ਯਾਰਾਂ ਨੂੰ, ਹੁਸਨਾ ਦਊ ਵੇਂਦੇ ਰਹਿਣ ਦਾ ਚਸਕਾ ਏ ਯਾਰਾਂ ਨੂੰ, ਨੱਡੀਆਂ ਦਾ ਝਾਕਾ ਲੈਣ ਦਾ। ਹਾਂ।
ਇਹ ਹੱਲਿਆ ਕਹਿੰਦੇ ਮੈਂ ਥੋੜਾ ਬਹੁਤ ਗਾ ਲੈਂਦਾ। ਵਾਓ, ਇਹ ਥੋੜਾ ਬਹੁਤ ਅਗਰ ਗਾਣਾ ਹੈ ਤਾਂ
ਸੋ ਮਿੱਤਰੋ, ਪੁਰਾਣੇ ਗੀਤ ਵੀ ਗਾਵਾਂਗੇ ਜਿਨ੍ਹਾਂ ਕਰਕੇ ਪੰਜਾਬੀਆਂ ਨੇ ਸਪੋਰਟ ਕੀਤੀ ਸੀਗੀ ਤੇ ਮੁੜ ਕੇ ਬਾਲੀਵੁੱਡ ਹੋਇਆ, ਤੇ ਬਾਲੀਵੁੱਡ ਵੀ ਗਾਵਾਂਗੇ ਕਿਉਂਕਿ ਮੈਲਬਨ 'ਚ ਸਾਰੀ ਕਮਿਊਨਿਟੀਆਂ ਹੈਗੀਆਂ ਨੇ, ਹਿੰਦੀ ਸੁਣਨ ਵਾਲੇ ਵੀ ਹੈਗੇ ਆ ਤੇ ਬਾਕੀ ਵੀ ਸੁਣਨ ਵਾਲੇ ਹੈਗੇ ਆ, ਤੇ ਸਭ ਕੁਝ ਸੁਣਾਵਾਂਗੇ। ਪੰਜਾਬੀਆਂ ਲਈ ਸਪੈਸ਼ਲੀ ਬਹੁਤ ਕੁਝ ਸਪੈਸ਼ਲ ਹੈ ਇਸ ਟੂਰ 'ਚ, ਕਿਉਂਕਿ ਪੰਜਾਬੀ ਮੇਰੇ ਫੇਵਰੇਟ ਜਿਹੜੇ ਵੱਸਦੇ ਆ, ਤਿੰਨ ਜਗ੍ਹਾ 'ਤੇ ਵੱਸਦੇ ਆ, ਬਟ ਕੈਨੇਡਾ, ਇੰਗਲੈਂਡ ਤੇ ਆਸਟ੍ਰੇਲੀਆ ਜਿਹੜੇ ਪੰਜਾਬੀ ਵੱਸਦੇ ਆ ਉਹ ਚੱਕਵੇਂ ਜਿਹੇ ਆ ਮਾੜੇ, ਤੇ ਉਹ ਮੇਰੇ ਟੇਸਟ ਦੇ ਆ। ਤੇ ਆ ਜਾਓ।
ਕਿਆ ਬਾਤ ਹੈ ਜੀ। ਥੋੜੀ ਜਿਹੀ ਪਰਸਨਲ ਕੁਐਸਚਨ ਕਰਨ ਲੱਗੀ ਹਾਂ ਕਿ 7 ਸਾਲ ਤਕਰੀਬਨ ਤੁਸੀਂ ਗਾਇਬ ਰਹੇ, ਠੀਕ ਹੈ?
ਹਾਂਜੀ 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 ਹਾਂਜੀ
ਲਾਈਫ 'ਚ ਲੈਸਨ ਤਾਂ ਲਰਨ ਕੀਤਾ, ਉਸ ਲੈਸਨ ਨੂੰ ਤੁਸੀਂ ਐਜ਼ ਅਗਰ ਮੈਂ ਅੱਜ ਦੀ ਜਨਰੇਸ਼ਨ ਨੂੰ ਦੇਖਾਂ ਤੇ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ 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 ਹਾਂਜੀ। ਦੇਖੋ, ਮੈਂ ਬਿਮਾਰ ਹੋਇਆ ਸੀਗਾ ਨਸ਼ਿਆਂ ਕਰਕੇ ਤੇ ਮੈਂ ਸੁੱਕੇ ਜਿਹੇ ਨਸ਼ਿਆਂ 'ਚ ਪੈ ਗਿਆ ਸੀਗਾ ਤੇ ਉਹਦੇ ਕਰਕੇ ਮੈਨੂੰ ਬਿਮਾਰੀ ਹੋਈ ਬਾਇਪੋਲਰ ਡਿਸਆਰਡਰ, ਤੇ ਮੈਨੂੰ 7 ਸਾਲ ਲੱਗੇ ਠੀਕ ਹੋਣ ਨੂੰ। ਤੇ ਸਾਰੇ ਭੈਣਾਂ ਭਰਾਵਾਂ ਨੂੰ ਸਪੈਸ਼ਲੀ ਜਿਹੜੇ ਪੰਜਾਬ 'ਚ ਬੈਠੇ ਮੈਨੂੰ ਸੁਣ ਰਹੇ, ਕਿਉਂਕਿ ਪੰਜਾਬ ਸਾਡਾ ਨਸ਼ਿਆਂ ਨੇ ਖੋਹ ਲਿਆ ਬਿਲਕੁਲ, ਇਸ ਟਾਈਮ ਬਹੁਤ ਜ਼ਿਆਦਾ ਨਸ਼ਾ ਉੱਥੇ ਹੈ। ਤੇ ਮੈਂ ਆਲਮੋਸਟ ਲਾ ਲਓ ਮੌਤ ਦੇ ਮੂੰਹ ਤੋਂ ਨਿਕਲ ਕੇ ਆਇਆ ਤੇ ਵਾਹਿਗੁਰੂ ਦੀ ਮਿਹਰ ਹੋਈ ਹੈ, ਪਤਾ ਨਹੀਂ ਚਮਤਕਾਰ ਜਿਹਾ ਹੋ ਗਿਆ ਕਿ ਮੁੜ ਕੇ ਮੈਂ ਖੜ੍ਹਾ ਤੇ ਕੰਮ ਕਰ ਰਿਹਾ ਤੇ ਹੁਣ ਟੂਰਿੰਗ ਸ਼ੁਰੂ ਹੋ ਗਈ ਹੈ। ਤੇ ਇਹ ਮੌਕਾ ਹਰੇਕ ਨੂੰ ਨਹੀਂ ਮਿਲਦਾ, ਤੇ ਪਲੀਜ਼ ਮੇਰੇ ਸਾਰੇ ਭੈਣ ਭਰਾਵੋ, ਸੁੱਕੇ ਨਸ਼ਿਆਂ ਤੋਂ ਦੂਰ ਰਹੋ। ਗਲਾਸੀ ਠੀਕ ਹੈ ਮਾੜੀ ਮੋਟੀ, ਬਟ ਸੁੱਕੇ ਨਸ਼ਿਆਂ ਤੋਂ, ਗਲਾਸੀ ਤਾਂ ਪੰਜਾਬੀਆਂ ਦਾ ਕਲਚਰ ਹੈ ਸਾਡਾ, ਹੋਰ ਕੀ, ਉਹ ਤਾਂ ਘਰ ਦੀ ਕੱਢੀ ਮਾੜੀ ਮੋਟੀ ਲਾ ਲਿਆ ਕਰੋ। ਤੇ ਬਟ ਜਿਹੜੇ ਸੁੱਕੇ ਨਸ਼ੇ ਆ ਜਿੰਨੇ ਕੁ ਵੀ, ਉਹਨਾਂ ਤੋਂ ਦੂਰ ਰਹੋ, ਬਹੁਤ ਜਾਨਲੇਵਾ ਨੇ ਉਹ। ਸਾਡੀ ਨਸਲ ਖਤਮ ਕਰਨ ਨੂੰ ਇੱਕ ਜਿਹਨੂੰ ਕਹੀਏ ਕਿ ਲੋਕਾਂ ਦੀ ਸਾਜ਼ਿਸ਼ ਹੈ ਸਾਨੂੰ ਖਤਮ ਕਰਨ ਨੂੰ।
ਬਹੁਤ ਬਹੁਤ ਵਧੀਆ ਗੱਲ ਕਹੀ ਹੈ। ਮੈਂ ਇੱਕੋ ਚੀਜ਼ ਐਂਡ ਤੇ ਕਵਾਂਗੀ ਕਿ ਇੱਕ ਆਰਟਿਸਟ ਨੂੰ ਵੇਖ ਕੇ ਅਸੀਂ ਹਮੇਸ਼ਾ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਇਹ ਸਾਡੇ ਸਾਹਮਣੇ ਰੀਅਲ ਲਾਈਫ ਐਗਜ਼ਾਮਪਲ ਹੈ ਔਰ ਤੁਸੀਂ ਬਿਲਕੁਲ ਸਹੀ ਕਿਹਾ ਕਿ ਇੱਕ ਚਮਤਕਾਰ ਹੋਇਆ, ਨਹੀਂ ਤੇ ਬਹੁਤ ਸਾਰੇ ਲੋਕੀ ਇਹਦੇ ਵਿੱਚ ਐਸੇ ਡੁੱਬਦੇ ਨੇ ਕਿ ਬਾਹਰ ਨਹੀਂ ਨਿਕਲਦੇ। ਇਸ ਐਗਜ਼ਾਮਪਲ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਔਰ ਆਪਣੀ ਲਾਈਫ ਨੂੰ ਸਹੀ ਕਰੀਏ। ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਐਜ਼ I said ਪਹਿਲਾਂ ਵੀ, ਬਹੁਤ ਬੈਸਟ ਵਿਸ਼ੇਸ glory album ਨੂੰ ਵੀ, ਗਲੋਰੀ ਟੂਰ ਨੂੰ ਵੀ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਔਰ ਦਰਸ਼ਕ ਬਣੇ ਰਹੋ ਆਪਣੇ ਨਾਲ।
Thank you, thank you.
ਇਹਦੇ ਨਾਲ ਹੀ ਮੈਂ ਗਗਨ ਬਮਰਾ, PTC news, Melbourne ਤੋਂ।